ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਸਾਨੂੰ ਸੁਚੇਤ ਕਰਦੀ ਹੈ ਕਿ ਲੋਭੀ ਕਾ ਵਿਸਾਹ ਨਾ ਕੀਜੈ। ਲੋਭ ਵਿਕਾਰ ਜਿਨਾ ਮਨ ਲਾਗਾ, ਤਿਨਾ ਵਿਸਰਿਆ ਪੁਰਖ ਚੰਗੇਰਾ। ਕਿ ਲੋਭੀ ਬੰਦੇ ਦਾ ਕਦੀ ਵੀ ਵਿਸ਼ਵਾਸ ਨਹੀਂ ਕਰਨਾ। ਤੇ ਮਹਾਰਾਜ ਕਹਿੰਦੇ ਨੇ ਵੀ ਬਿਲਕੁਲ ਧਿਆਨ ਰੱਖਣਾ ਕਿ ਲੋਭੀ ਬੰਦਾ ਉਹ ਹੈ, ਉਹ ਚੰਦ ਟਕਿਆਂ ਦੀ ਖਾਤਰ, ਤੁਹਾਨੂੰ ਪਤਾ ਹੈ ਕਿ ਸਾਡਾ ਇਤਿਹਾਸ ਦੱਸਦਾ ਹੈ ਕਿ ਗੁਰੂ ਕੇ ਸਾਹਿਬਜ਼ਾਦੇ ਗੰਗੂ ਨੇ ਚੰਦ ਮੋਹਰਾਂ ਦੀ ਖਾਤਰ ਆਪਣੇ ਮੱਥੇ ਤੇ ਕਲੰਕ ਲਾ ਲਿਆ ਸੀ ਤੇ ਅੱਜ ਵੀ ਗੰਗੂ ਨੂੰ ਲਾਹਨਤੀ ਤੇ ਪਾਪੀ ਕਿਹਾ ਜਾਂਦਾ ਹੈ। ਇਸ ਕਾਰਨ ਮਹਾਰਾਜ ਕਹਿੰਦੇ ਨੇ ਕਿ ਜਿਹੜੇ ਬੰਦੇ ਅੰਦਰ ਲੋਭ ਹੈ ਨਾ, ਉਹ 'ਤੇ ਵਿਸ਼ਵਾਸ ਨਹੀਂ ਕਰਨਾ, ਉਹ 'ਤੇ ਭਰੋਸਾ ਨਹੀਂ ਕਰਨਾ। ਇਹ ਧਿਆਨ ਨਾਲ ਰਹਿਣਾ ਤੇ ਸੁਚੇਤ ਰਹਿਣਾ ਹਰੇਕ ਵਿਅਕਤੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।